ਨਸਕਲ ਦੋਸਤੋ ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ ਹੁਣੇ-ਹੁਣੇ ਮੈਂ ਖਬਰ ਵੇਖ ਰਿਹਾ ਸੀ ਕਿ ਵਿਕਰਮ ਮਜੀਠੀਏ ਦੇ ਘਰੇ ਵਿਜੀਲੈਂਸ ਨੇ ਰੇਡ ਕੀਤੀ ਹੈ ਜਿਹੜੇ ਲੋਕ ਆਪਣਾ ਕਰਤਾਰ ਸਾਫ ਦੱਸਦੇ ਨੇ ਇਹਦੇ ਦੂਜਿਆਂ ਤੇ ਉਂਗਲੀਆਂ ਚੁੱਕਦੇ ਨੇ ਅੱਜ ਉਹਨਾਂ ਦੇ ਘਰੇ ਰੇਡ ਹੋਈ ਹੈ ਬਾਕੀ ਆਪਣਾ ਕਰਤਾਰ ਕਿੰਨਾ ਕੁ ਪਵਿੱਤਰ ਆ ਮਜੀਠੀਏ ਦਾ ਇਹ ਤਾਂ ਸਾਰੇ ਲੋਕਾਂ ਨੂੰ ਪਤਾ ਹੈ ਅੱਜ ਜਦੋਂ ਵੀ ਮਜੀਠੀਏ ਦੀ ਗੱਲ ਚੱਲਦੀ ਹੈ ਤੇ ਜਿੰਨਾ ਗੰਦ ਇਹਨਾਂ ਨੇ ਪੰਜਾਬ ਦੇ ਵਿੱਚ ਪਾ ਛੱਡਿਆ ਸੀ ਉਹਦੀ ਯਾਦ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਆ ਜਾਂਦੀ ਆ ਅਕਾਲੀ ਦਲ ਨੂੰ ਡੋਬਣ ਵਾਲਾ ਮਜੀਠੀਆ ਮਹਾਰਾਣਾ ਜਿਹੜਾ ਆਪਣੇ ਆਪ ਨੂੰ ਬੜਾ ਬਹਾਦਰ ਸਮਝਦਾ ਤੇ ਅੱਜ ਜਦੋਂ ਉੱਥੇ ਵਿਜੀਲੈਂਸ ਗਈ ਫਲਾਣੇ ਨੂੰ ਆ ਲੈੰਦੋ ਜੀ ਫਲਾਣੇ ਕੈਮਰੇ ਵਾਲੇ ਸੱਦ ਲੋ ਜੀ ਫਲਾਣੇ ਨੂੰ ਸੱਦ ਲੋ ਕੀ ਹੋਇਆ ਮਰ ਚੱਲਿਆ ਜੇ ਰੇਡ ਪੈ ਗਈ ਆ ਤੇ ਕੁਰਸੀ ਢਾ ਕੇ ਆਰਾਮ ਨਾਲ ਬਾਹਰ ਬੈ ਉਹਨਾਂ ਨੂੰ ਕੋਲ ਕਰ ਲੋ ਰੇਡ ਫੋਲੋ ਜੋ ਫੁੱਲਣਾ ਉਹ ਦਿਲ ਰੱਖ ਹੁਣ ਦਿਲ ਲੋਕਾਂ ਤੇ ਸਵਾਲ ਚੁੱਕਣੇ ਲੋਕਾਂ ਦੇ ਕਰਤਾਰ ਖੁਸ਼ੀ ਲੋਕਾਂ ਦੀ ਕਰਨੀ ਤੇ ਅੱਜ ਜਦੋਂ ਆਪਣੀ ਵਾਰੀ ਆਈ ਹੈ ਤੇ ਹੁਣ ਰੋਈ ਤੁਰਿਆ ਜਾਣਾ ਤੇ ਤੂੰ ਹੀ ਜਾਣਾ ਨਾ ਹਨਾ ਰੋਈ ਤੁਰੀ ਜਾਂਦਾ ਰੋਈ ਤੁਰੀ ਜਾਂਦੇ ਹੁਣ ਤੂੰ ਕਿ ਰੋਣਾ ਬਈ ਦੇਰ ਰੱਖ ਹੁਣ ਕੀ ਹੋ ਜੂਗਾ ਪਰਚਾ ਨਾਲ ਕੀ ਹੋ ਜੂਗਾ ਰੋਣਾ ਕਿਉਂ ਆ ਇੱਕ ਬੰਨੇ ਕਹੀ ਜਾਂਦਾ ਜੀ ਪਰਚੇ ਦੇ ਦਿਓ ਜਿੰਨੇ ਦੇਣੇ ਆ ਤੇ ਫਿਰ ਦੇ ਲੈਣਦੇ ਉਹਨਾਂ ਨੂੰ ਆਰਾਮ ਨਾਲ ਬਹਿ ਜੇ ਰੇਡ ਪੈ ਹੀ ਗਈ ਆ ਤੇ ਮੈਂ ਮਜੀਠੀਆ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕੁਰਸੀ ਬਾਹਰ ਡਾਓ ਜੇ ਤੁਸੀਂ ਗਲਤ ਨਹੀਂ ਹੋ ਕੀ ਪ੍ਰਵਾਹ ਹੈ ਰਾਮ ਨਾਲ ਕੁਰਸੀ ਬਾਹਰ ਡਾ ਉਹਨਾਂ ਨੂੰ ਕਰੋ ਜੀ ਜਾਓ ਜੀ ਰੇਡ ਕਰੋ ਜੋ ਲੱਭਦਾ ਉਹਦੀ ਤੁਹਾਡੇ ਤੇ ਕਾਰਵਾਈ ਕਰ ਦੇਣ ਤੇ ਜੇ ਆਪਾਂ ਸੱਚੇ ਹੋਵਾਂਗੇ ਤੇ ਡਰ ਕਾਦਾ ਤੇ ਜੇ ਸੱਚੇ ਨਹੀਂ ਤੇ ਫਿਰ ਫਲਾਣੇ ਨੂੰ ਸੱਦ ਲੋ ਜੀ ਫਲਾਣੇ ਨੂੰ ਸੱਦ ਲੋ ਜੀ ਫਲਾਣਾ ਆ ਲੈਣ ਦੋ ਜੀ ਸੋ ਮਜੀਠੀਆ ਸਾਹਿਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਗੰਦੀ ਰਾਜਨੀਤੀ ਜਿਹੜੀ ਤੁਸੀਂ ਬੜਾ ਲੰਮਾ ਸਮਾਂ ਕੀਤੀ ਹੈ ਕਾਨੂੰਨ ਸਾਰਿਆਂ ਲਈ ਇੱਕ ਹੈ ਹੁਣ ਤੁਸੀਂ ਕਹੀ ਜਾਂਦੇ ਜੀ ਭਗਵੰਤ ਮਾਨ ਨੇ ਸਿਆਸੀ ਬਦਲਾਖੋਰੀ ਕਰਨ ੜਿਆ ਭਗਵੰਤ ਮਾਨ ਤੇ ਤਾਂ ਸਿਆਸੀ ਬਦਲਾਖੋਰੀ ਮੰਨੀ ਹੈ ਨਾ ਜੇ ਭਗਵੰਤ ਮਾਨ ਨੇ ਆਪਣੇ ਨਹੀਂ ਫੜੇ ਦੇ ਭਗਵੰਤ ਮਾਨ ਨੇ ਤੇ ਮੰਤਰੀ ਵੀ ਫੜ ਲਏ ਆਪਣੇ ਐਮਐਲਏ ਵੀ ਫੜ ਲਏ ਹਰ ਰਿਸ਼ਵਤਖੋਰ ਅਫਸਰ ਵੀ ਫੜ ਲਏ ਭਗਵੰਤ ਮਾਨ ਦੀ ਬਦਲਾਖੋਰੀ ਤੇ ਅਸੀਂ ਤਾਂ ਮੋਹਰ ਲਾ ਦਈਏ ਜੇ ਕੱਲਾ ਤੁਹਾਡੇ ਦਿਵਾਲੇ ਹੋਇਆ ਆਮ ਆਦਮੀ ਪਾਰਟੀ ਵਾਲੇ ਕਿਸੇ ਨੂੰ ਕੋਈ ਨਹੀਂ ਆਖਿਆ ਫਿਰ ਤੇ ਅਸੀਂ ਕਹਿ ਦਈਏ ਠੀਕ ਹੈ ਜੀ ਮੁੱਖ ਮੰਤਰੀ ਪੰਜਾਬ ਨੇ ਬਾਕੀ ਇਹ ਡਿਪਾਰਟਮੈਂਟ ਦੇ ਕੰਮ ਨੇ ਅਨਿਗੇਨ ਦੇ ਕੰਮਾਂ ਦੇ ਵਿੱਚ ਹੁਣ ਮੁੱਖ ਮੰਤਰੀ ਥੋੜਾ ਪੈਂਦਾ ਫਿਰੂਗਾ ਕਿ ਫਲਾਣੇ ਨੂੰ ਫੜ ਲਓ ਫਲਾਣੇ ਦੇ ਰੇਡ ਕਰ ਲਓ ਬਾਕੀ ਗੱਲ ਇਹ ਹੈ ਕਿ ਜੇ ਵਿਜਿਲੈਂਸ ਨੇ ਕੋਈ ਤੁਹਾਡੇ ਦੇ ਰੇਡ ਕੀਤੀ ਆ ਤਾਂ ਕਿਸੇ ਕਾਰਨਾ ਕਰਕੇ ਕੀਤੀ ਹੋਊਗੀ ਬਾਕੀ ਦੇਰ ਰਖੀ ਦੰਦਾ ਕੋਰੇ ਆਂਦੇ ਜਿਹੜਾ ਬੰਦਾ ਨਾ ਤੈਨੂੰ ਕੰਮ ਪੈਂਦੇ ਵੱਲੇ ਤੇ ਮਰਦ ਹੋਈ ਹੈ ਜਿਹੜਾ ਹੱਸ ਕੇ ਚੱਲੇ ਤੇ ਹੁਣ ਚੀਕਾ ਨਾ ਮਾਰੋ ਹੁਣ ਉਹਨਾਂ ਨੂੰ ਇਨਵੈਸਟੀਗੇਸ਼ਨ ਜਿਹੜੀ ਉਹ ਕਰਨ ਦੇ ਬਾਕੀ ਬڑے ਘਰ ਜਾ ਰਹੇ ਆ ਤੁਸੀਂ ਪਹਿਲਾਂ ਇਹ ਤੁਹਾਨੂੰ ਵੀ ਪਤਾ ਬੜੀਆਂ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਜਿਹੜੇ ਇੱਕ ਮਾਂ ਆਪਣੇ ਬੱਚੇ ਮਾਂ ਪਿਓ ਇੱਕ ਬੱਚਾ ਆਪਣਾ ਪਾਲਦਾ ਕਿੰਨੀ ਮਿਹਨਤ ਦੇ ਨਾਲ ਤੇ ਜਦੋਂ ਜਵਾਨ ਹੁੰਦਾ ਤੇ ਤੁਹਾਡੇ ਹੱਲਿਆਂ ਦੇ ਨਸ਼ੇ ਨੇ ਜਿਹੜਾ ਖਾਲਿਆ ਹੀ ਪੰਜਾਬ ਯਾਦ ਆ ਤੁਹਾਨੂੰ ਸਾਰਾ ਕੁਝ ਡੀਐਸਪੀ ਨੇ ਤੁਹਾਡਾ ਨਾਮ ਲੈਤਾ ਕਿ ਇਹ ਬੰਦੇ ਜਿਹੜੇ ਆ ਨਸ਼ੇ ਦੇ ਵਿੱਚ ਵੇਚਣ ਵਾਲੇ ਆ ਡੀਐਸਪੀ ਭੋਲੇ ਨੇ ਨਾਂ ਲਿਆ ਸੀ ਅੱਜ ਆਪਾਂ ਲੋਕਾਂ ਨੂੰ ਕਹੀ ਜਾਂਦੇ ਆ ਜੀ ਮੈਂ ਨਸ਼ਾ ਨਹੀਂ ਵੇਚਦਾ ਮੈਂ ਨਹੀਂ ਨਸ਼ਾ ਵੇਚਦਾ ਲੋਕਾਂ ਨੂੰ ਕੀ ਦੱਸੇ ਡੀਐਸਪੀ ਭੋਲਾ ਕੌਣ ਤੇ ਡੀਐਸਪੀ ਭੋਲਾ ਉਹਦਾ ਤੇਰਾ ਨਾਂ ਲੈ ਕੇ ਗਿਆ ਇਸ ਕਰਕੇ ਹੁਣ ਜੇ ਵਿਜੀਲੈਂਸ ਮੈਂ ਜ਼ਿਆਦਾ ਨਹੀਂ ਕਹਿਣਾ ਮੈਂ ਤਾਂ ਇਹ ਕਹਿਣਾ ਵੀ ਜਿਹੜਾ ਬੰਦਾ ਆਪਣਾ ਦਾਮਣ ਕਹਿੰਦਾ ਮੇਰਾ ਬੜਾ ਪਵਿੱਤਰ ਆ ਤੇ ਦੂਜਿਆਂ ਦੇ ਰੋਜ਼ ਉੱਠ ਕੇ ਪੰਜਾਬੀ ਭਾਸ਼ਾ 'ਚ ਕੀ ਕਹਿਣਾ ਰੋਜ਼ ਉੱਠ ਕੇ ਕੋਈ ਨਾ ਕੋਈ ਪੋਸਟ ਪਾ ਦਿੰਦਾ ਵਾ ਦੇ ਹੁਣ ਜਦੋਂ ਆਪਣੀ ਵਾਰੀ ਆਈ ਆ ਹੁਣ ਕਿਉਂ ਚੀਂ ਚੀ ਕਰਨ ਡਿਆ ਮਾਝੇ ਵਾਲੇ ਆ ਮਾਝੇ ਵਾਲੇ ਆਪਾਂ ਦਿਲ ਰੱਖ ਦਿਲ ਕੋਈ ਨਹੀਂ ਹੁੰਦਾ ਪਰਚਿਆਂ ਪਰਚਾਇਣਾ ਪਰਚੇ ਮੜੀਆਂ ਨਾਲ ਹੀ ਚੱਲ ਜਾਣੇ ਆ ਕੋਈ ਫਰਕ ਨਹੀਂ ਪੈਣ ਲੱਗਾ ਇੰਨੀ ਕੁ ਮਰ ਖਾਦੀ ਪੀਤੀ ਬੈਠੇ ਆ ਤੇ ਜੇ ਹੁਣ ਵਿਜੀਲੈਂਸ ਆਈ ਗਈ ਆ ਤੇ ਆਰਮਣਾ ਕੁਰਸੀ ਬਾਹਰ ਨਾ ਸਾਡੇ ਮਾਝਾ ਵਾਲੇ ਦੀ ਬੇਇੱਜ਼ਤੀ ਨਾ ਕਰਾ ਤੇ ਉਹਨਾਂ ਨੂੰ ਕਹਿ ਬੀ ਪਾਉ ਜਾਓ ਜੋ ਫੋਲਣਾ ਫੋਲੋ ਉਦਾਂ ਤੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਆ ਜੀ ਇਹ ਮੈਂ ਦੇਉਣ 1000 ਨੰਸ ਦੇ ਗੱਜੇ ਚੀ ਕੰਮ ਮਰ ਜਨਾ ਫਲਾਣਾ ਕੌਣ ਆ ਜੀ ਫਲਾਣਾ ਕੌਣ ਆ ਜੋ ਮਰਜੀ ਹੋਵੇ ਹਾਂ ਜਿਹੜਾ ਮਰਜੀ ਹੋਵੇ ਕੀ ਪ੍ਰਵਾਹ ਆ ਯਾਰ ਪਰ ਜਦੋਂ ਡਰ ਹੋਵੇ ਕਾਗਜ਼ ਘਰੇ ਪਏ ਹੋਣ ਜਦੋਂ ਡਰ ਹੋਵੇ ਕਿ ਕੁਝ ਫੜਿਆ ਨਾ ਜਾਵੇ ਤੇ ਉਦੋਂ ਤੇ ਫਿਰ ਆਪਾਂ ਚੀ ਕੰਮ ਮਾਰਦੇ ਹਾਂ ਬਾਕੀ ਮਜੀਠੀਆ ਜੀ ਜੇ ਆਪਾਂ ਲੋਕਾਂ ਨੂੰ ਗੱਲਾਂ ਕਰਨ ਦੀ ਹਿੰਮਤ ਰੱਖਦੇ ਆ ਤੇ ਹੁਣ ਸੁਣਨ ਦੀ ਵੀ ਰੱਖਣੀ ਪੈਣੀ ਐ ਤੇ ਹੁਣ ਤੇਰੀ ਕੱਲੀ ਕੱਲੀ ਗੱਲ ਦਾ ਜਵਾਬ ਦਿਆ ਕਰਾਂਗੇ ਸਾਨੂੰ ਅਸੀਂ ਇੱਕ ਚੰਗੇ ਵਧੀਆ ਢੰਗ ਦੇ ਲੀਡਰ ਬਣਨਾ ਚਾਹੁੰਨੇ ਆ ਤੇ ਜਿਹੜੇ ਬਦਲਾਖੋਰੀ ਦੇ ਵਿੱਚ ਕਦੇ ਨਾ ਆਈਏ ਛੋਟੀਆਂ-ਛੋਟੀਆਂ ਲੋਕਾਂ ਦੇ ਘਰੇਲੂ ਮਸਲਿਆਂ ਦੇ ਵਿੱਚ ਨਾ ਪਈਏ ਪਰ ਤੁਹਾਡੇ ਵਰਗੇ ਜਿਹੜੇ ਅਨਸਿੱਖੇ ਲੀਡਰ ਆ ਜਿਹੜੇ ਜਿਨ੍ਹਾਂ ਦੇ ਤੁੱਕੇ ਲੱਗੇ ਆ ਜਿਹੜੇ ਆਪਣੇ ਜੀਜੀਆਂ ਕਰਕੇ ਲੀਡਰ ਬਣ ਗਏ ਜਿਹੜੇ ਤਰਲੇ ਮਾਰ ਕੇ ਲੀਡਰ ਬਣ ਗਏ ਜਿਹੜੇ ਭੈਣ ਨੂੰ ਕਹਿ ਕੇ ਲੀਡਰ ਬਣ ਕੇ ਗਏ ਨੂੰ ਕਹ ਮੈਨੂੰ ਵੀ ਟਿਕਟ ਦਵੇ ਤੇ ਮੈਂ ਵੀ ਲੀਡਰ ਬਣਾ ਉਹ ਮੱਝ ਦੇ ਜਰਨੈਲ ਕਿਵੇਂ ਹੋ ਸਕਦੇ ਆ ਉਹ ਕਿਦਾਂ ਮੱਝ ਦੇ ਜਰਨੈਲ ਬਣ ਕੇ ਤਰਲੇ ਮਾਰ ਕੇ ਬਣੇ ਲੀਡਰ ਕਦੇ ਮੱਝ ਦੇ ਜਰਨੈਲ ਨਹੀਂ ਹੁੰਦੇ ਤੇ ਤੂੰ ਕੋਈ ਲੀਡਰ ਲੂਡਰ ਨਹੀਂ ਹੈਗਾ ਤੂੰ ਇੱਕ ਤਰਲੇ ਮਾਰ ਕੇ ਬਣਿਆ ਲੀਡਰ ਆ ਤਰਲੇ ਮਾਰ ਕੇ ਬਾਦਲ ਸਾਹਿਬ ਦੇ ਪੈਰਾਂ 'ਚ ਬਹਿ ਗਿਆ ਤੈਨੂੰ ਯਾਦ ਹੈ ਬਾਦਲ ਸਾਹਿਬ ਨੇ ਜਦੋਂ ਕਹਿਤਾ ਸੀ ਸੁਖਬੀਰ ਬਾਦਲ ਨੂੰ ਕਿ ਪੁੱਤ ਰਿਸ਼ਤੇਦਾਰ ਜਿਹੜੇ ਰਾਜਨੀਤੀ 'ਚ ਨਹੀਂ ਲਿਆਈਦੇ ਇਹ ਖਰਾਬ ਕਰਦੇ ਹੁੰਦੇ ਆ ਤੇ ਉਹਨੇ ਕੋਦੋਂ ਹੀ ਬਾਦਲ ਸਾਹਿਬ ਦੀ ਅੱਖ ਜਿਹੜੀ ਹੀ ਉਹ ਪਾਰਖੂ ਹੀ ਉਹਨੇ ਕਿਹਾ ਇਹ ਮੈਨੂੰ ਬੰਦਾ ਠੀਕ ਨਹੀਂ ਲੱਗਦਾ ਜੇ ਇਹਨੂੰ ਤੂੰ ਰਾਜਨੀਤੀ 'ਚ ਲਿਆ ਤੇ ਇਹਨੇ ਤੈਨੂੰ ਵੀ ਖਰਾਬ ਕਰਨਾ ਹੀ ਤੇ ਪਾਰਟੀ ਨੂੰ ਵੀ ਖਰਾਬ ਕਰੂਗਾ ਤੇ ਉਹ ਹੀ ਗੱਲ ਹੋ ਗਈ ਤੂੰ ਤਾਂ ਕਾਲੀ ਦਲ ਹੀ ਲੈ ਕੇ ਬਹਿ ਗਿਆ ਉਹਦਾ ਤੂੰ ਬਾਦਲ ਸਾਹਿਬ ਦੇ ਪੈਰੀ ਪਾ ਕੇ ਲੰਮਾ ਪੈ ਗਿਆ ਜਿਵੇਂ ਪਤਾ ਨਾ ਉਹ ਚੜਾਈ ਚੜਦੇ ਆ ਲੰਮੇ ਪੈ ਪੈ ਕੇ ਉਵੇਂ ਲੰਮੇ ਪੈ ਕੇ ਤੇ ਫਿਰ ਤੂੰ ਇਹ ਰਾਜਨੀਤੀ 'ਚ ਆਇਆ ਹਾਂ ਤੇ ਚਲੋ ਉਦੋਂ ਸਾਡੀ ਭੈਣ ਹਰਸਿਮਰਤ ਨੇ ਵੀ ਤਰਲਾ ਦਰਲਾ ਮਾਰਿਆ ਜੀ ਮੇਰਾ ਭਰਾ ਵਾ ਕਿਸ ਪਾਸੇ ਲੱਗ ਜੂਗਾ ਤੇ ਫੇਰ ਤੈਨੂੰ ਉਦੋਂ ਜਾ ਕੇ ਰਾਜਨੀਤੀ ਦੇ ਵਿੱਚ ਪੈਰ ਪਾਇਆ ਪਰ ਜਿਹੜੇ ਪਰਿਵਾਰ ਨੇ ਤੇਰਾ ਪੈਰ ਪਾਇਆ ਤੂੰ ਉਹਨੂੰ ਹੀ ਖਾ ਗਿਆ ਐਡਾ ਮਾੜਾ ਬੰਦਾ ਵਾਂਗੂੰ ਤੇ ਅੱਜ ਤੂੰ ਹੁਣ ਚੀਕਾਂ ਮਾਰਨ ਢਿਆਂ ਮੈਂ ਤੇ ਵਿਜੀਲੈਂਸ ਆ ਗਈ ਆ ਤੇ ਕੁਝ ਨਹੀਂ ਦਾ ਬਾਕੀ ਚਲੋ ਆਪਣੀਆਂ ਲੜਾਈਆਂ ਚੜਾਈਆਂ ਚੱਲਦੀਆਂ ਰਹਿਣੀਆਂ ਆ ਸਰਦਾਰਾਂ ਵਾਂਗੂੰ ਕੁਰਸੀ ਡਾਹ ਦੁਨੀਆ ਵੇਖਣ ਲਈ ਆ ਤੇ ਐਵੇਂ ਬੇਇੱਜ਼ਤੀ ਨਾ ਕਰਾਂ ਮਾਜੇ ਦੀ ਤੇ ਕੁਰਸੀ ਡਾਹ ਕੇ ਤੇ ਪਾਪ ਪੋਸਟ ਵੀ ਜਾਓ ਜਿਹੜੀ ਤਲਾਸ਼ੀ ਕਰਨੀ ਆ ਕਰ ਲੋ ਹੁਣ ਕਦੇ ਉਹ ਚੈਨਲ ਨੂੰ ਆਵਾਜ਼ ਮਾਰੋ ਕਦੇ ਉਹ ਚੈਨਲ ਨੂੰ ਆਵਾਜ਼ ਮਾਰੋ ਕੀ ਪ੍ਰਵਾਹ ਹੈ ਜੇ ਆਪਾਂ ਸੱਚੇ ਆ ਤੇ ਕੀ ਫਰਕ ਪੈਂਦਾ ਪਰਚੇ ਪੈ ਜਾਣਗੇ 15 20 ਚਤੇ ਤੇ ਹੋਰ ਕੀ ਫਰਕ ਪੈ ਜੂਗਾ ਉਹੀ ਗੱਲ ਫਿਰ ਮੈਂ ਕਿੰਨਾ ਵੀ ਪਰਚੇ ਮੜੀਆਂ ਨਾਲ ਹੀ ਚਲ ਜਾਣੇ ਆ ਐਨੀ ਪ੍ਰਵਾਹ ਨਹੀਂ ਕਰੀਦੀ ਭਗਵੰਤ ਮਾਨ ਦਾ ਨਾਮ ਲਈ ਜਨਾ ਭਗਵੰਤ ਮਾਨ ਨੇ ਤੁਹਾਨੂੰ ਭੇਜਤਾ ਭਗਵੰਤ ਮਾਨ ਨੇ ਤੁਹਾਨੂੰ ਭੇਜਤਾ ਤੇ ਜੋ ਕੋ ਤੇਰੇ ਰਾਜ ਦੇ ਵਿੱਚ ਤੇ ਤੇਰੇ ਬੰਦੇ ਕਰਦੇ ਰਹੇ ਉਹ ਤੋਂ ਤੁਸੀਂ ਫਿਰ ਕਰਵਾਉਂਦੇ ਰਹੇ ਇਹ ਸਾਰਾ ਕੁਝ ਫਿਰ ਮੁੱਖ ਮੰਤਰੀ ਤੇ ਤੁਸੀਂ ਹੋ ਅਕਾਲੀ ਦਲ ਦੇ ਵੇਲੇ ਮਾਝੇ ਦੇ ਵਿੱਚ ਚੰਗੇ ਚੰਗੇ ਲੀਡਰ ਤੂੰ ਨਾ ਪਛੜੇ ਇੱਕ ਆਪਣਾ ਧੜਾ ਬਣਾਉਂਦੇ ਚੱਕਰ ਦੇ ਵਿੱਚ ਜਿਹੜੇ ਚੰਗੇ ਲੀਡਰ ਨਹੀਂ ਉਹ ਮਾਰ ਕੇ ਸੁੱਟਦੇ ਜੋ ਚਾਪਲੂ ਸੀ ਲ ਆਪਣੇ ਨਾਲ ਜੋੜ ਲੇ ਸੋ ਇਸ ਕਰਕੇ ਅੱਜ ਜੇ ਤਰ ਤੇ ਭੀੜ ਪਈ ਆ ਅਸੀਂ ਕੋਈ ਕਾਨੂੰਨੀ ਜੋ ਵੀ ਡਿਪਾਰਟਮੈਂਟ ਨੇ ਕਾਰਵਾਈ ਕੀਤੀ ਆ ਉਹ ਕਾਨੂੰਨ ਦੇ ਤਹਿਤ ਆ ਕਾਨੂੰਨ ਸਾਰਿਆਂ ਲਈ ਬਰਾਬਰ ਆ ਜੇ ਸੱਚਾ ਹੋਏਗਾ ਤਾਂ ਕੋਈ ਗੱਲ ਨਹੀਂ ਜੇ ਗਲਤ ਹੋਏਗਾ ਤਾਂ ਫਿਰ ਪਰਚੇ ਤਾਂ ਹੋਣੀ ਬਾਕੀ ਤਰਲੇ ਨਾ ਮਾਰ ਮੇਰਾ ਵੀ ਤੇ ਚੀਕਾ ਨਾ ਮਾਰ ਤੇ ਨਾ ਉਹ ਤੇਰਾ ਹੀ ਡੈ ਲਗਾ ਰੋਈ ਤੁਰਿਆ ਜਾਂਦਾ ਰੋਈ ਤੁਰਿਆ ਜਾਂਦਾ ਉਹ ਜਦੋਂ ਪੰਜਾਬੀ ਦੀ ਘਾਵਤਾ ਪੰਜਾਬੀ ਸਮਝ ਜਾਣਗੇ ਵੀ ਜੇ ਕਿਤੇ ਕਰੀਏ ਤਾਂ ਬਾਕੀ ਜਗ੍ਹਾ ਰੱਖਣੀ ਚਾਹੀਦੀ ਆ ਤੇ ਹੁਣ ਤਗੜਾ ਆ ਮੇਰਾ ਭਰਾ ਵਾਗਰਜੀ ਦਾ ਖਾਲਸਾ ਵਾਗਰਜੀ ਕੀ ਫਤਹਿ